ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਜੈ ਗੁਰਦੇਵ ਧਨਪੁਰ ਦੇ ਅਸੀਂ ਸ਼੍ਰੀ ਗੁਰੂ ਅਰਬਦਾਸ ਭਵਨ ਦੇ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਬੇਨਤੀ ਅਰਦਾਸ ਕਰਦੇ ਆ ਕਿ ਜਿਹੜਾ ਹੜਾਂ ਦਾ ਇਹ ਚੱਲ ਰਿਹਾ ਵਰਤਾਰਾ ਇਹ ਜਲਦੀ ਤਜਲਦੀ ਖਤਮ ਹੋਵੇ ਤੇ ਇਸ ਤਰ੍ਹਾਂ ਦੇ ਹੜਾਂ ਦੇ ਵਰਤਾਰੇ ਵਿੱਚ ਕਿਸੇ ਤੇ ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਹੁੰਦੀ ਹੈ ਸ਼੍ਰੀ ਗੁਰੂ ਅਰਬਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਉਹ ਕਮਿਊਨਿਟੀ ਹਾਲ ਸਾਰਾ ਖਾਲੀ ਪਿਆ ਆ ਉਥੇ ਜਨਰੇਟਰ ਦਾ ਬਿਸਤਰਿਆਂ ਦਾ ਪ੍ਰਬੰਧ ਕਿਸੇ ਵੀ ਤਰ੍ਹਾਂ ਦੀ ਸੰਗਤ ਨੂੰ ਲੋੜਾ ਲੰਗਰ ਪਾਣੀ ਸਾਰਾ ਪ੍ਰਬੰਧ ਰੇਂਜ ਕੀਤਾ ਹੋਇਆ ਜਦੋਂ ਵੀ ਕਿਸੇ ਨੂੰ ਦेन ਰਾਤ 24 24 ਆਵਰ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੋਊਗੀ ਪ੍ਰਬੰਧਕ ਕਮੇਟੀ ਸਾਰੀ ਸੰਗਤ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਸਾਰੀ ਸੰਗਤ ਨੂੰ ਸਰ ਤੁਹਾਡਾ ਕੋਈ ਕੰਟੈਕਟ ਨੰਬਰ ਹੈ ਜੇ ਕਰਕੇ ਕੰਟੈਕਟ ਕਰਨਾ ਹੋਵੇ ਜੇਕਰ ਕਿਸੇ ਨੇ ਵੀ ਜਦੋਂ ਮਰਜ਼ੀ ਕੰਟੈਕਟ ਕਰਨਾ ਹੋਵੇ ਮੇਰੇ ਪਰਸਨਲ ਮੋਬਾਈਲ ਨੰਬਰ ਦੇ ਉੱਤੇ 94173 39312 ਤੇ ਕੰਟੈਕਟ ਕਰ ਸਕਦੇ ਆ ਇਸ ਤੋਂ ਇਲਾਵਾ ਅਸੀਂ ਜਿਹੜੇ ਹੈਗੇ ਅਲੱਗ-ਅਲੱਗ ਗਰੁੱਪਾਂ ਦੇ ਵਿੱਚ ਵੀ ਇਹ ਜਿਹੜੀ ਪੋਸਟ ਪਾਈ ਹੋਈ ਹੈ ਜਿਹਦੇ ਵਿੱਚ ਸਾਡੇ 4-5 ਮੈਂਬਰਾਂ ਦੇ ਨੰਬਰ ਲਿਖ ਹੋਏ ਨੇ ਜਿਹਨੂੰ ਮਰਜ਼ੀ ਸੰਪਰਕ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਉੱਥੇ ਜਿਹੜੀਆਂ ਸਾਰੀਆਂ ਸਵਾਮਤ ਤੁਹਾਨੂੰ ਮਹੱਈਆ ਕਰਵਾਈਆਂ ਜਾਣਗੀਆਂ ਜੈ ਗੁਰਦੇ ਧੰਨ ਹੋਵੇ